ਜਦੋਂ ਕੋਈ ਆਉਂਦਾ ਹੈ ਤੇ ਉਦੋਂ ਕੋਈ ਨਾਲ ਲੈ ਕੇ ਆਉਂਦਾ ਸਮਾਨ, ਜਦੋਂ ਕੋਈ ਇੱਥੋਂ ਜਾਂਦਾ ਹੈ ਤੇ ਫਿਰ ਕੋਈ ਨਾਲ ਲੈ ਕੇ ਜਾਂਦਾ। ਆਇਆ ਅਕੇਲਾ ਅਕੇਲਾ ਚਲਾਇਆ, ਚਲਤੇ ਵਕਤ ਕੁਝ ਕਾਮ ਨਾ ਆਇਆ। ਚੰਦ ਰੋਜ਼ ਚੱਲਣਾ ਕੁਛ ਪਕੜੋ ਕਰਾਰ, ਨਾ ਰਹਿਣਗੇ ਕਰੋੜੀ ਨਾ ਰਹਿਣਗੇ ਹਜ਼ਾਰ। ਇਹਨਾਂ ਲੈਣ ਆਇਆ ਕੁਛ ਨੂੰ, ਇੱਥੇ ਸਮਾਂ ਹੈ ਮਿਲਿਆ ਜਿਸ ਵਖਰ ਕੋ ਲੈਣ ਤੂੰ ਆਇਆ। ਪ੍ਰਾਨੀ ਤੂੰ ਆਇਓ ਲਾਹਾ ਲੈਣ, ਲਾਹੇ ਕਾਰਨ ਆਇਆ ਜੱਗ, ਲਾਹਾ ਲੈਣ ਆਇਆ। ਗੁਰੂ ਵਾਲਾ ਹੋ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੀ ਸ਼ਰਨ ਗ੍ਰਹਿਣ ਕਰ। ਜਿਸ ਗੁਰੂ ਦਾ ਸਮਰੱਥ ਗੁਰੂ ਸਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਫਿਰ ਗੁਰੂ ਕਿਰਪਾ ਕਰਦਾ ਹੈ। ਫਿਰ ਹਲਤ ਪਲਤ ਵਿੱਚ ਆਪ ਗੁਰੂ ਸਹਾਈ ਹੁੰਦਾ, ਗੁਰੂ ਰਾਖਾ ਹੁੰਦਾ। ਪੂਰੇ ਗੁਰੂ ਤੋਂ ਬਿਨਾਂ ਕੋਈ ਨਹੀਂ ਬਾਂਹ ਫੜਦਾ। ਆ ਹੁਣੇ ਆਪਾਂ ਸੁਣ ਰਹੇ ਸੀ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਸੰਗ। ਵੀ ਕਹਿ ਦੇਵੇ ਗੁਰੂ ਹਰਗੋਬਿੰਦ ਸਾਹਿਬ ਮੈਂ ਤੇਰਾ, ਤੇ ਮਹਾਰਾਜ ਕਹਿੰਦੇ ਜਮਾਂ ਤੋਂ ਛਡਾ ਲੈਨੇ ਉਹਨੂੰ। ਜਿਹੜਾ ਗੁਰੂ ਦੇ ਚਰਨਾਂ ਦਾ ਆਸਰਾ।